ਤੇ ਜਦੋਂ ਮੈਂ ਨਕਸ਼ਾ ਪਾਸ ਕਰਵਾਉਣ ਜਾਂਦਾ ਤਾਂ ਮਿਊਨਿਸਪੈਲਿਟੀ ਵਾਲੇ ਮੈਨੂੰ ਕਹਿੰਦੇ ਆ ਵੀ ਉੱਥੇ ਤਾਂ ਜੀ ਹਾਈ ਐਕਸਟੈਂਸ਼ਨ ਵਾਇਰਸ ਨਿਕਲਦੀਆਂ, ਤੁਹਾਡੇ ਪਲਾਟ ਦੇ ਉੱਪਰੋਂ ਨਿਕਲਦੀਆਂ। ਇਹ ਕਹਿੰਦੇ ਬੱਤੀ ਫੁੱਟ ਛੱਡ ਕੇ ਤਾਂ ਤੁਸੀਂ ਕੋਈ ਉਸਾਰੀ ਕਰ ਸਕਦੇ ਹੋ। ਇਹ ਮੇਰੇ ਪਲਾਟਾਂ ਦੇ ਤਾਂ ਬੱਤੀ ਫੁੱਟ ਛੱਡ ਕੇ ਜਗ੍ਹਾ ਕੁਝ ਬਚਦਾ ਹੀ ਨਹੀਂ ਹੈ। ਇੱਧਰ ਸੜਕ ਹੈ, ਇਹ ਉੱਪਰ ਦੀ ਜਾ ਰਹੀ ਹੈ। ਪਹਿਲਾਂ ਤਾਂ ਕਹਿੰਦਾ ਰਿਹਾ ਵੀ ਹਾਂ ਮੈਂ ਤੇਰਾ ਰਿਪਲੇਸ ਕਰ ਦਾਂਗਾ, ਤੁਹਾਡੇ ਇਹ ਤਿੰਨੋਂ ਦੇ ਤਿੰਨੋਂ ਪਲਾਟ ਰਿਪਲੇਸ ਕਰਕੇ ਤੁਹਾਨੂੰ ਦੂਸਰੀ ਜਗ੍ਹਾ ਤੇ ਮੈਂ ਪਲਾਟ ਦੇ ਦਾਂਗਾ। ਮੈਂ ਘੱਟੋ ਘੱਟ ਉਹਦੇ ਆਫਿਸ 'ਚ ਦਸ ਚੱਕਰ ਮਾਰੇ ਆ। ਮਿਸਟਰ ਗਿੱਲ ਹੈ, ਜਿਨ੍ਹਾਂ ਦੇ ਨਾਮ ਤੇ ਗਿਲਕੋ ਵੈਲੀ ਹੈ, ਠੀਕ ਹੈ ਜੀ, ਉਹ ਆਪਣਾ ਅਕਾਲੀ ਤੋਂ ਆਪਣਾ ਚੋਣ ਵੀ ਲੜਦੇ ਆ।
ਉਸ ਟਾਈਮ U S A C ਤੇ ਤੁਹਾਨੂੰ ਕਿਸੇ ਪ੍ਰਸ਼ਾਸਨ ਦੇ ਬੰਦੇ ਨੇ ਜਾਂ ਕਿਸੇ ਪੁਲਿਸ ਵਾਲੇ ਨੇ ਕਿ ਇੱਥੋਂ ਤਾਰਾਂ ਨਿਕਲ ਰਹੀਆਂ ਨੇ ਜਾਂ ਇਲੈਕਟ੍ਰਿਸਿਟੀ ਬੋਰਡ ਵੱਲੋਂ ਕਿਸੇ ਨੇ ਤੁਹਾਡੇ ਨਾਲ ਸੰਪਰਕ ਨਹੀਂ ਕੀਤਾ ਕਿ ਤੁਹਾਨੂੰ ਕੋਈ ਆਬਜੈਕਸ਼ਨ ਤੇ ਨਹੀਂ?
ਨਹੀਂ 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 ਸਾਨੂੰ ਕੋਈ ਨਹੀਂ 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 ਨਹੀਂ
ਬੰਦ ਕਰਕੇ ਇੱਕ ਵਾਰੀ ਅੰਦਰ ਗੱਲ ਕਰ ਲਿਓ, ਬੁਲਾ ਰਹੇ ਆ ਤੁਹਾਨੂੰ, ਸਟਾਫ ਬੁਲਾ ਰਿਹਾ ਹੈ।
ਕੌਣ ਬੁਲਾ ਰਹੇ ਨੇ ਅੰਦਰ? ਅ, ਹੁਣੇ ਤੁਹਾਡੀ ਸਿਕਿਉਰਿਟੀ ਨੇ ਸਾਨੂੰ ਕਿਹਾ ਸੀ ਨਾ ਕਿ ਮੰਡੇ ਨੂੰ ਮਿਲਣ।
ਵੀਰੇ, ਸਟਾਫ ਇੰਚਾਰਜ ਨਹੀਂ ਹੈਗਾ ਇਸ ਟਾਈਮ ਉਰੇ, ਜਿਹੜੇ ਹੋਰ ਹੈਗੇ ਆ ਸਟਾਫ ਉਹਨਾਂ ਨਾਲ ਗੱਲ ਕਰ ਲਓ ਅੰਦਰ।
ਅੱਛਾ, ਸਾਨੂੰ ਸੋਮਵਾਰ ਦਾ ਟਾਈਮ ਦਿੱਤਾ ਹੈ ਤੇ ਕਿਹਾ ਹੈ ਕਿ ਜਦ ਮੈਨੇਜਮੈਂਟ ਆਊਗੀ ਤੁਸੀਂ ਉਹਨਾਂ ਦੇ ਨਾਲ ਗੱਲ ਕਰ ਲਿਓ ਕੀ ਇਹ ਕੇਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ। Punjab ਚੋਂ ਵਿਦੇਸ਼ ਜਾਂਦੇ ਨੇ ਲੋਕ ਆਪਣੇ ਚੰਗੇ ਭਵਿੱਖ ਦੇ ਲਈ ਤੇ ਉੱਥੇ ਜਾ ਕੇ ਮਿਹਨਤਾਂ ਕਰਦੇ ਨੇ ਤੇ ਮਿਹਨਤਾਂ ਕਰਕੇ ਆਪਣੇ ਪਿੰਡ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ, ਆਪਣੇ Punjab ਦੇ ਵਿੱਚ ਜਗ੍ਹਾਵਾਂ ਖਰੀਦਦੇ ਨੇ ਤਾਂ ਕਿ ਉੱਥੇ ਆਪਣਾ ਸੁਪਨਿਆਂ ਵਾਲਾ ਘਰ ਬਣਾ ਸਕੀਏ ਤੇ ਘਰ ਬਣਾ ਕੇ ਆਪਣੇ ਮਾਪਿਓ ਨੂੰ ਸੁੱਖ ਦੇ ਸਕੀਏ। ਪਰ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਖਰੜ ਦੇ ਵਿੱਚ, ਜਿੱਥੇ ਅਮਰੀਕਾ ਰਹਿੰਦੇ ਇੱਕ ਐਨ ਆਰ ਆਈ ਦੇ ਨਾਲ ਕਹਿ ਸਕਦੇ ਹਾਂ ਇੱਕ ਤਰ੍ਹਾਂ ਦਾ ਫਰੋਡ ਹੋ ਗਿਆ। ਐਨ ਆਰ ਆਈ ਅਮਰੀਕਾ ਰਹਿੰਦਾ ਸੀ, ਬਿਲਡਰ ਨੇ ਉਹਨਾਂ ਨੂੰ ਜਗ੍ਹਾ ਵੇਚੀ ਤਾਂ ਜਗ੍ਹਾ ਵੇਚਣ ਤੋਂ ਬਾਅਦ ਉਹਨਾਂ ਨੂੰ ਕੁਝ ਨਹੀਂ ਸੀ ਦੱਸਿਆ ਹੋਇਆ ਕਿ ਇੱਥੋਂ ਹਾਈ ਵੋਲਟੇਜ ਤਾਰਾਂ ਨਿਕਲ ਰਹੀਆਂ ਨੇ। ਤੁਸੀਂ ਮੇਰੇ ਮਗਰ ਤਸਵੀਰਾਂ ਦੇਖ ਸਕਦੇ ਹੋ। ਇਹੋ ਹਾਈ ਵੋਲਟੇਜ ਤਾਰਾਂ ਦੇ ਕਾਰਨ ਜਿਹੜਾ ਐਨ ਆਰ ਆਈ ਦੇ ਨਾਲ, ਜਿਹੜਾ ਅਮਰੀਕਾ ਦੇ ਵਿੱਚ ਰਹਿੰਦਾ ਐਨ ਆਰ ਆਈ ਆ, ਉਸ ਦੇ ਨਾਲ ਫਰੋਡ ਹੋ ਗਿਆ ਖਰੜ ਦੇ ਵਿੱਚ। ਜਦੋਂ ਬਿਲਡਰ ਦੇ ਕੋਲ ਜਾਂਦਾ ਹੈ ਤਾਂ ਇਹ ਸਭ ਗੱਲ ਉਹਦੇ ਨਾਲ ਕਰਦਾ ਹੈ, ਤਾਂ ਪਹਿਲਾਂ ਤਾਂ ਬਿਲਡਰ ਉਹਨੂੰ ਲਾਰੇ ਲਗਾਉਂਦਾ ਹੈ, ਤਾਂ ਉਸ ਤੋਂ ਬਾਅਦ ਹੁਣ ਜਦ ਉਹ ਸਿੱਧੇ ਹੋ ਕੇ ਗੱਲ ਕਰਦੇ ਨੇ ਕਿ ਸਾਡੀ ਜਗ੍ਹਾ ਦਾ ਸਾਨੂੰ ਦੱਸੋ ਕੀ ਹਿਸਾਬ ਕਿਤਾਬ ਆ, ਸਾਡੇ ਨਾਲ ਧੋਖਾ ਹੋਇਆ, ਤਾਂ ਬਿਲਡਰ ਕਹਿੰਦਾ ਹੈ ਤੂੰ ਜੋ ਕਰਨਾ ਹੈ ਕਰ ਲੈ, ਜਿੰਨੀ ਤੇਰੀ ਹਿੰਮਤ ਆ ਤੂੰ ਲਗਾ ਲੈ। ਤੇ ਸਾਡੇ ਨਾਲ ਐਨ ਆਰ ਆਈ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਸਰ, ਕੀ ਹੋਇਆ, ਕਿਸ ਸਨ ਦੇ ਵਿੱਚ ਤੁਸੀਂ ਇਹ ਜਗ੍ਹਾ ਖਰੀਦੀ ਸੀ ਤੇ ਉਸ ਸਮੇਂ ਕੀ ਸੀ ਤੇ ਹੁਣ ਤੁਹਾਡੇ ਨਾਲ ਕੀ ਧੋਖਾ ਹੋਇਆ, ਇੱਕ ਵਾਰ ਜਨਤਾ ਨੂੰ ਦੱਸ ਦਿਓ।
ਜੀ। ਸਤਿ ਸ੍ਰੀ ਅਕਾਲ ਜੀ ਸਭ ਨੂੰ। ਪਹਿਲਾਂ ਤਾਂ ਇਹ ਜਗ੍ਹਾ ਮੈਂ ਲਿੱਤੀ ਸੀ ਦੋ ਹਜ਼ਾਰ ਬਾਰਾਂ 'ਚ। ਦੋ ਹਜ਼ਾਰ ਬਾਰਾਂ 'ਚ ਜਦੋਂ ਅਸੀਂ ਜਗ੍ਹਾ ਲਿੱਤੀ ਹੈ, ਬਿਲਕੁਲ ਇਹ ਪਲਾਟ ਬਿਲਕੁਲ ਕਲੀਨ ਸੀ, ਇੱਥੇ ਕੋਈ ਹਾਈ ਵੋਲਟੇਜ ਕੁਝ ਵੀ ਨਹੀਂ ਜਾਂਦਾ ਸੀਗਾ। ਅਸੀਂ ਦੋ ਹਜ਼ਾਰ ਬਾਰਾਂ 'ਚ ਜਗ੍ਹਾ ਲਿੱਤੀ ਹੈ, ਰਜਿਸਟਰੀਆਂ ਕਰਾਈਆਂ। ਇੱਕ ਰਜਿਸਟਰੀ ਮੇਰੇ ਬ੍ਰਦਰ ਦੇ ਨਾਮ ਤੇ ਹੈ, ਇੱਕ ਮੇਰੀ ਵਾਈਫ ਦੇ ਨਾਮ ਤੇ ਹੈ, ਇੱਕ ਮੇਰੀ ਮਦਰ ਦੇ ਨਾਮ ਤੇ ਹੈ। ਅਸੀਂ ਦੋ ਹਜ਼ਾਰ ਤੇਰਾਂ 'ਚ ਇਹ ਬਾਉਂਡਰੀ ਕਰਾਤੀ। ਜਗ੍ਹਾ ਲੈਣ ਤੋਂ ਬਾਅਦ, ਰਜਿਸਟਰੀ ਕਰਾਉਣ ਤੋਂ ਬਾਅਦ ਅਸੀਂ ਬਾਉਂਡਰੀ ਕਰਾਤੀ। ਉਦੋਂ ਬਾਅਦ ਅਸੀਂ ਹੁਣ ਬਾਹਰ ਰਹਿੰਦੇ ਹਾਂ, ਮੇਰਾ ਬ੍ਰਦਰ ਵੀ ਬਾਹਰ ਰਹਿੰਦਾ, ਮਦਰ ਮੇਰੇ ਓਲਡ ਹੈ, she is seventy now. ਉਦੋਂ ਬਾਅਦ ਅਸੀਂ ਮਤਲਬ ਸਾਲ 'ਚ ਇੱਕ ਵਾਰ ਆਉਣਾ ਹੈ, ਦੋ ਵਾਰ ਆਉਣਾ ਹੈ। ਅਸੀਂ ਬਾਰ-ਬਾਰ ਆ ਕੇ ਨਹੀਂ ਜਗ੍ਹਾ ਚੈੱਕ ਕਰ ਸਕਦੇ। ਅਸੀਂ ਰਹਿੰਦੇ ਵੀ ਦੂਸਰੇ ਆਪਣਾ ਧੂਰੀ ਰਹਿੰਦੇ ਸੀ ਪਹਿਲਾਂ ਤਾਂ, ਉਦੋਂ ਬਾਅਦ ਅਸੀਂ ਪੰਚਕੂਲਾ ਸ਼ਿਫਟ ਹੋਏ ਹਾਂ, ਅਸੀਂ ਪੰਚਕੂਲਾ ਰਹਿੰਦੇ ਸੀ। ਤੇ ਫਿਰ ਦੋ ਹਜ਼ਾਰ ਬਾਈ 'ਚ ਅਸੀਂ ਆਉਣਾ ਜ਼ਿਆਦਾ ਸ਼ੁਰੂ ਕੀਤਾ ਜਦੋਂ ਕੋਵਿਡ ਤੋਂ ਬਾਅਦ। ਕੋਵਿਡ ਤੋਂ ਬਾਅਦ ਮੈਂ ਛੇ ਮਹੀਨੇ ਇੱਥੇ ਰਿਹਾ। ਉਦੋਂ ਬਾਅਦ ਫਿਰ ਦੋ ਹਜ਼ਾਰ ਬਾਈ ਤੇਈ 'ਚ ਮੈਂ ਆਇਆ ਤੇ ਮੈਂ ਸੋਚਿਆ ਵੀ ਭਾਈ ਹੁਣ ਆਪਣਾ ਘਰ ਬਣਾ ਲਿਆ ਜਾਵੇ, ਕਿਉਂਕਿ ਇਹ ਏਰੀਆ ਪਹਿਲਾਂ ਇੰਨਾ ਡਿਵੈਲਪ ਨਹੀਂ ਸੀਗਾ। ਉਦੋਂ ਬਾਅਦ ਇਹ ਏਰੀਆ ਡਿਵੈਲਪ ਹੋਣਾ ਸ਼ੁਰੂ ਹੋਇਆ ਹੌਲੀ ਹੌਲੀ ਤੇ ਹੁਣ ਥੋੜ੍ਹੀਆਂ ਕੋਠੀਆਂ ਇੱਥੇ ਬਣੀਆਂ ਨੇ। ਆ ਤੁਸੀਂ ਜਿਵੇਂ ਦੇਖ ਵੀ ਸਕਦੇ ਹੋ, ਜੇ ਦਿਖਾਓ ਕੈਮਰਾਮੈਨ ਸਾਹਿਬ ਦਿਖਾ ਦੇਣ। ਹੁਣ ਇੱਥੇ ਕੋਠੀਆਂ ਬਣਨੀਆਂ ਸ਼ੁਰੂ ਹੋਈਆਂ। ਪਹਿਲਾਂ ਇਹ ਬਿਲਕੁਲ ਹੀ ਇੱਥੇ ਸਿਰਫ ਪਲਾਟ ਹੀ ਪਲਾਟ ਸੀਗੇ, ਠੀਕ ਹੈ ਜੀ। ਉਦੋਂ ਬਾਅਦ ਦੋ ਹਜ਼ਾਰ ਬਾਈ ਤੇਈ 'ਚ ਮੈਂ ਸੋਚਿਆ ਵੀ ਆਪਾਂ ਘਰ ਬਣਾਇਆ ਜਾਵੇ ਤੇ ਆ ਕੇ ਮੈਂ ਇੱਥੇ ਦੇਖਦਾ। ਉਦੋਂ ਬਾਅਦ ਮਿਊਨਿਸਪੈਲਿਟੀ ਤੁਹਾਨੂੰ ਪਤਾ ਪਰਮਿਸ਼ਨ ਲੈਣੀ ਪੈਂਦੀ ਹੈ ਕਿ ਆਪਣਾ ਨਕਸ਼ਾ ਪਾਸ ਕਰਾਓ। ਤੇ ਜਦੋਂ ਮੈਂ ਨਕਸ਼ਾ ਪਾਸ ਕਰਵਾਉਣ ਜਾਂਦਾ ਤਾਂ ਮਿਊਨਿਸਪੈਲਿਟੀ ਵਾਲੇ ਮੈਨੂੰ ਕਹਿੰਦੇ ਆ ਵੀ ਉੱਥੇ ਤਾਂ ਜੀ ਹਾਈ ਐਕਸਟੈਂਸ਼ਨ ਵਾਇਰਸ ਨਿਕਲਦੀਆਂ, ਤੁਹਾਡੇ ਪਲਾਟ ਦੇ ਉੱਪਰੋਂ ਨਿਕਲਦੀਆਂ। ਉਹਨਾਂ ਦੀ ਕੰਡੀਸ਼ਨ ਹੈ ਕਿ ਬੱਤੀ ਫੁੱਟ ਛੱਡ ਕੇ ਫੇਰ ਤੁਸੀਂ ਕੋਈ ਜਗ੍ਹਾ ਕੋਈ ਉਸਾਰੀ ਕਰ ਸਕਦੇ ਹੋ। This is what they said to me.
ਅਸੀਂ ਜਗ੍ਹਾ ਵੀ ਦੇਖ ਲੈਂਦੇ ਹਾਂ, ਆਜੋ ਨਾਲ ਨਾਲ ਗੱਲਬਾਤ ਕਰ ਲੈਂਦੇ ਹਾਂ, ਜਗ੍ਹਾ ਦਿਖਾ ਦਿੰਦੇ ਹਾਂ ਕਿ ਜਿਹੜੀ ਇਹਨਾਂ ਨੂੰ ਬੱਤੀ ਫੁੱਟ ਦੇ ਕਰੀਬ ਜਗ੍ਹਾ ਛੱਡਣ ਨੂੰ ਵੀ ਕਿਹਾ ਗਿਆ, ਤੇ ਤੁਹਾਨੂੰ ਆਵਾਜ਼ ਵੀ ਸੁਣਾ ਦਿੰਦੇ ਹਾਂ ਕਿਸ ਤਰ੍ਹਾਂ ਤਾਰਾਂ ਦੀ, ਹਾਈ ਵੋਲਟੇਜ ਤਾਰਾਂ ਦੀ ਇਸ ਵੇਲੇ ਆਵਾਜ਼ ਵੀ ਸੁਣੀ ਜਾ ਸਕਦੀ ਹੈ।
ਜੀ ਜੀ
ਜੀ ਸਰ।
ਜੀ ਆਹ ਦੇਖੋ ਹੁਣ ਤੁਸੀਂ ਇਹ ਕਹਿੰਦੇ ਬੱਤੀ ਫੁੱਟ ਛੱਡ ਕੇ ਤਾਂ ਤੁਸੀਂ ਕੋਈ ਉਸਾਰੀ ਕਰ ਸਕਦੇ ਹੋ। ਇਹ ਮੇਰੇ ਪਲਾਟਾਂ ਦੇ ਤਾਂ ਬੱਤੀ ਫੁੱਟ ਛੱਡ ਕੇ ਜਗ੍ਹਾ ਕੁਝ ਬਚਦਾ ਹੀ ਨਹੀਂ ਹੈ। ਇੱਧਰ ਸੜਕ ਹੈ, ਇਹ ਉੱਪਰ ਦੀਆਂ ਜਾ ਰਹੀ ਹੈ ਤੇ ਉਦੋਂ ਬਾਅਦ ਜੇ ਮੈਂ ਕੁਝ ਛੱਡਦਾ ਤਾਂ ਪਲਾਟ ਦਾ ਕੁਝ ਬਚਦਾ ਨਹੀਂ, ਉਸਾਰੀ ਹੋ ਹੀ ਨਹੀਂ ਸਕਦੀ। ਮਿਊਨਿਸਪੈਲਿਟੀ ਵਾਲਿਆਂ ਨੇ ਸਾਫ਼ ਸਾਨੂੰ ਕਲੀਅਰ ਕਹਿਤਾ ਹੈ ਵੀ ਕਿਸੇ ਵੀ ਕੰਡੀਸ਼ਨ ਤੇ ਤੁਸੀਂ ਇੱਥੇ ਕਿਸੇ ਕਿਸਮ ਦੀ ਕੋਈ ਉਸਾਰੀ, ਕੋਈ ਬਿਲਡਿੰਗ ਨਹੀਂ ਬਣਾ ਸਕਦੇ। ਉਹਨਾਂ ਨੇ ਕਲੀਅਰ ਬਿਲਕੁਲ ਇਹ ਗੱਲ ਕਹਿਤੀ ਹੈ।
ਤੇ ਜਦ ਤੁਸੀਂ ਬਿਲਡਰ ਦੇ ਨਾਲ ਇਹ ਸਭ ਗੱਲ ਕੀਤੀ ਕਿ ਮੈਂ ਮਿਊਨਿਸਪਲ ਕਾਰਪੋਰੇਸ਼ਨ ਦੇ ਦਫ਼ਤਰ ਹੋ ਕੇ ਆਇਆ ਤੇ ਉਹਨਾਂ ਨੇ ਮੈਨੂੰ ਇਹ ਸਭ ਜਵਾਬ ਦੇ ਦਿੱਤਾ ਕਿ ਤੁਸੀਂ ਇੱਥੇ ਨਹੀਂ ਬਣਾ ਸਕਦੇ ਘਰ, ਤੇ ਬਿਲਡਰ ਦਾ ਕੀ ਕਹਿਣਾ?
ਬਿਲਡਰ ਦਾ ਸਰ ਪਹਿਲਾਂ ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਉਹ ਲਾਰੇ ਲਾਉਂਦਾ ਰਿਹਾ। ਪਹਿਲਾਂ ਤਾਂ ਕਹਿੰਦਾ ਰਿਹਾ ਵੀ ਹਾਂ ਮੈਂ ਤੇਰਾ ਰਿਪਲੇਸ ਕਰ ਦਾਂਗਾ, ਤੁਹਾਡੇ ਇਹ ਤਿੰਨੋਂ ਦੇ ਤਿੰਨੋਂ ਪਲਾਟ ਰਿਪਲੇਸ ਕਰਕੇ ਤੁਹਾਨੂੰ ਦੂਸਰੀ ਜਗ੍ਹਾ ਤੇ ਮੈਂ ਪਲਾਟ ਦੇ ਦਾਂਗਾ। ਮੈਂ ਘੱਟੋ ਘੱਟ ਉਹਦੇ ਆਫਿਸ 'ਚ ਦਸ ਚੱਕਰ ਮਾਰੇ ਆ।
ਬਿਲਡਰ ਦਾ ਨਾਮ ਕੀ ਹੈ?
ਮਿਸਟਰ ਗਿੱਲ ਹੈ ਜੀ, ਮੈਨੂੰ ਪੂਰਾ ਨਾਮ ਤਾਂ ਉਹਨਾਂ ਦਾ ਨਹੀਂ ਪਤਾ, ਮਿਸਟਰ ਗਿੱਲ ਹੈ ਜਿਨ੍ਹਾਂ ਦੇ ਨਾਮ ਤੇ ਗਿਲਕੋ ਵੈਲੀ ਹੈ।
ਓਕੇ
ਠੀਕ ਹੈ ਜੀ, ਉਹ ਆਪਣਾ ਅਕਾਲੀ ਤੋਂ ਆਪਣਾ ਚੋਣ ਵੀ ਲੜਦੇ ਆ।
ਓਕੇ
ਠੀਕ ਹੈ ਜੀ, ਤੇ ਉਹਨਾਂ ਨੇ ਪਹਿਲਾਂ ਤਾਂ ਮੈਨੂੰ ਲਾਰੇ ਦਿੰਦੇ ਰਹੇ ਵੀ ਹਾਂ ਕਰਦੇ ਆ, ਮਹੀਨੇ ਬਾਅਦ ਆ ਜਿਓ, ਦੋ ਮਹੀਨੇ ਬਾਅਦ ਆ ਜਿਓ, ਮੈਂ ਹੁਣ ਇੱਥੇ ਬਿਜ਼ੀ ਹਾਂ, ਉੱਥੇ ਬਿਜ਼ੀ ਹਾਂ, ਕਦੇ ਇਲੈਕਸ਼ਨ 'ਚ ਬਿਜ਼ੀ ਹਾਂ, ਕਦੇ ਮੇਰਾ ਕੋਈ ਵਿਆਹ ਆ ਗਿਆ, ਸ਼ਾਦੀ ਆ ਗਈ, ਕੁਛ, ਮਤਲਬ ਮੈਨੂੰ ਲਾਰੇ ਲਾਉਂਦੇ ਰਹੇ। ਪਹਿਲਾਂ ਕਹਿੰਦੇ ਰਹੇ ਵੀ ਕਰ ਦਿਆਂਗੇ ਤੇਰੇ ਪਲਾਟ, ਤੈਨੂੰ ਨਹੀਂ ਮਤਲਬ ਕੋਈ ਤੁਹਾਨੂੰ ਸਮੱਸਿਆ ਆਉਣ ਲੱਗੀ।
ਕੋਈ ਸਿਆਸੀ ਦਬਾਅ ਵੀ ਪਾਇਆ ਗਿਆ ਤੁਹਾਡੇ ਤੇ?
ਨਹੀਂ, ਸਿਆਸੀ ਦਬਾਅ ਤਾਂ ਨਹੀਂ ਕਹਿ ਸਕਦੇ ਵੀ ਪਾਇਆ ਗਿਆ ਹੈ। ਉਹਦਾ ਮਤਲਬ ਇੱਕ ਵਾਰ ਜਦੋਂ ਆਪਾਂ ਕਹੀ ਜਾ ਰਹੇ ਹਾਂ ਵੀ ਆਪਾਂ ਦੇ ਰਹੇ ਹਾਂ, ਦੇ ਰਹੇ ਹਾਂ, ਮੈਂ ਵੀ ਉਸ ਆਸ 'ਚ ਰਿਹਾ ਵੀ ਚਲੋ ਕਰ ਦੇਣਗੇ, ਅੱਜ ਨਹੀਂ ਕੱਲ੍ਹ ਨੂੰ, ਅੱਜ ਨਹੀਂ ਕੱਲ੍ਹ ਨੂੰ, ਤਾਂ ਮੈਂ ਇੱਕ ਸਾਲ ਐਂ ਵੇਟ ਕਰਦਾ ਰਿਹਾ। ਇੱਕ ਸਾਲ ਤੋਂ ਬਾਅਦ ਫਿਰ ਉਹਨਾਂ ਨੇ ਬਿਲਕੁਲ ਹੀ ਕਹਿਣਾ, ਬਿਲਕੁਲ ਹੀ ਐਂ ਕਹਿਤਾ ਵੀ ਜੋ ਤੁਹਾਡੇ ਤੋਂ ਬਈ ਹੋ ਸਕਦਾ ਉਹ ਕਰ ਲਓ, ਅਸੀਂ ਤਾਂ ਇਹਨੂੰ ਕੁਛ ਇਸ ਚੀਜ਼ 'ਚ ਸਾ ਉਹ ਆ ਸਿੱਧਾ ਕਹਿ ਰਹੇ ਨੇ ਵੀ ਇਹ 'ਚ ਸਾਡੀ ਕੋਈ ਗਲਤੀ ਨਹੀਂ ਹੈ, ਗਲਤੀ ਮੇਰੀ ਹੈ ਵੀ ਮੈਂ ਉਰੇ ਜ਼ਮੀਨ ਲੈ ਲਈ, ਮੈਂ ਉਰੇ ਇਨਵੈਸਟ ਕਰਤਾ। ਉਸ ਟਾਈਮ ਮੈਂ ਇੱਕ ਕਰੋੜ ਸੱਠ ਲੱਖ ਰੁਪਇਆ ਦੇ ਕੇ ਇੱਕ ਜ਼ਮੀਨ ਲੈ ਰਿਹਾ ਤੇ ਗਲਤੀ ਮੇਰੀ ਹੈ। ਉਹਨਾਂ ਦੇ ਹਿਸਾਬ ਨਾਲ ਸਾਡੀ ਕੋਈ ਗਲਤੀ ਨਹੀਂ ਵੀ ਆਹ ਤੁਹਾਡੀਆਂ ਤਾਰਾਂ ਇੱਥੋਂ ਨਿਕਲ ਗਈਆਂ। ਉਹਨਾਂ ਦੇ ਹਿਸਾਬ ਨਾਲ ਤੁਹਾਨੂੰ ਤੁਹਾਨੂੰ ਇੱਥੇ ਆ ਕੇ ਰੱਖਿਆ ਕਰਨੀ ਚਾਹੀਦੀ ਸੀ, ਤੁਹਾਨੂੰ ਆਪਣੀ ਜਗ੍ਹਾ ਦੀ ਖੁਦ ਰਖਵਾਲੀ ਕਰਨੀ ਚਾਹੀਦੀ ਸੀ।
ਜਦ ਤੁਸੀਂ ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਜਗ੍ਹਾ ਖਰੀਦੀ ਸੀ, ਉਦੋਂ ਇਹ ਤਾਰਾਂ ਨਹੀਂ ਸਨ?
ਨਹੀਂ ਨਹੀਂ ਨਹੀਂ, ਦੋ ਹਜ਼ਾਰ ਸਤਾਰਾਂ ਅਠਾਰਾਂ ਚ ਆਈਆਂ ਸਰ, ਉਹਨਾਂ ਦੇ ਰਿਕਾਰਡ 'ਚ ਵੀ ਹੈ ਇਹ ਚੀਜ਼। ਤੁਸੀਂ ਜਿਹੜਾ ਜਿਹੜਾ ਨਕਸ਼ਾ ਹੈ, ਉਸ ਨਕਸ਼ੇ 'ਚ ਕੋਈ ਤਾਰਾਂ ਨਹੀਂ ਹੈਗੀਆਂ।
ਤੁਸੀਂ ਉਸ ਟਾਈਮ ਯੂ ਐਸ ਏ ਸੀ ਤੇ ਤੁਹਾਨੂੰ ਕਿਸੇ ਪ੍ਰਸ਼ਾਸਨ ਦੇ ਬੰਦੇ ਨੇ ਜਾਂ ਕਿਸੇ ਪੁਲਿਸ ਵਾਲੇ ਨੇ ਕਿ ਇੱਥੋਂ ਤਾਰਾਂ ਨਿਕਲ ਰਹੀਆਂ ਨੇ ਜਾਂ ਇਲੈਕਟ੍ਰਿਸਿਟੀ ਬੋਰਡ ਵੱਲੋਂ ਕਿਸੇ ਨੇ ਤੁਹਾਡੇ ਨਾਲ ਸੰਪਰਕ ਨਹੀਂ ਕੀਤਾ ਕਿ ਤੁਹਾਨੂੰ ਕੋਈ ਆਬਜੈਕਸ਼ਨ ਤੇ ਨਹੀਂ?
ਨਹੀਂ ਨਹੀਂ ਨਹੀਂ, ਸਾਨੂੰ ਕੋਈ ਨਹੀਂ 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 ਨਹੀਂ, ਸਾਨੂੰ ਸਾਨੂੰ ਕੋਈ ਕੰਸਰਨ ਨਹੀਂ ਕੀਤਾ। ਸਾਡੇ ਕੋਲ ਕੋਈ ਅਸੀਂ ਐਨ ਓ ਸੀ ਨਹੀਂ ਦਿੱਤੀ ਹੋਈ ਵੀ ਤੁਸੀਂ ਇਹ ਤਾਰਾਂ ਕੱਢ ਲਓ। ਸਾਡੇ ਕੋਲ ਇਨਫੋਰਮੇਸ਼ਨ ਹੀ ਨਹੀਂ ਹੈ।
ਕਦੀ ਸੋਚਿਆ ਸੀ ਕਿ ਯੂ ਐਸ ਦੇ ਵਿੱਚ ਹੋਵੋਗੇ, ਇੰਨੀ ਮਿਹਨਤ ਕਰਕੇ ਆ ਜਗ੍ਹਾ ਖਰੀਦੋਗੇ?
ਐਨਾ ਐ ਕੌਣ ਸੋਚਦਾ ਸਰ? ਇਹ ਤਾਂ ਜਦੋਂ ਆ ਕੇ ਪਤਾ ਲੱਗਿਆ ਵੀ ਇਹ ਤਾਂ ਇੱਕ ਤਰ੍ਹਾਂ ਨਾਲ ਸਾਡੇ ਨਾਲ ਧੋਖਾ ਹੀ ਹੋ ਗਿਆ। ਠੀਕ ਹੈ ਨਾ? ਬਿਨਾਂ ਸਾਡੀ ਪਰਮਿਸ਼ਨ ਤੋਂ, ਜੇ ਸਾਡੀ ਜਗ੍ਹਾ ਹੈ, ਸਾਡੇ ਪ੍ਰਮਿਸਿਸ ਹੈ, ਤੇ ਸਾਡੇ ਉੱਪਰੋਂ ਕੋਈ ਤਾਰ ਨਿਕਲ ਲਈ, ਉਹ ਸਾਨੂੰ ਇਨਫੋਰਮ ਤਾਂ ਕਰਨਗੇ, ਕੋਈ ਕੰਪਨਸੇਸ਼ਨ ਤਾਂ ਦੇਣਗੇ। ਸਾਨੂੰ ਨਾ ਕੋਈ ਕੰਪਨਸੇਸ਼ਨ ਦਿੱਤੀ ਹੋਈ ਹੈ, ਨਾ ਸਾਡੇ ਤੋਂ ਕੋਈ ਕੰਸੈਂਟ ਲਿੱਤਾ ਹੋਇਆ। ਜੇ ਲਿੱਤਾ ਹੋਇਆ ਸਾਨੂੰ ਦਿਖਾ ਦਿਓ, ਸਾਡੇ ਕੋਲ ਪੇਪਰ ਦਿਖਾ ਦਿਓ ਕੋਈ ਕਿਸੇ ਕਿਸਮ ਦਾ। ਕੁਝ ਵੀ ਇਹੋ ਜਿਹਾ ਹੈ ਨਹੀਂ ਵੀ ਆਪਾਂ ਇਹ ਕਰੀਏ।
ਤੇ ਭਗਵੰਤ ਮਾਨ ਸਾਹਿਬ ਦੇ ਕੋਲੋਂ ਤੁਸੀਂ ਕੀ ਮੰਗ ਕਰਦੇ ਹੋ? ਚੀਫ ਮਿਨਿਸਟਰ ਨੇ ਉਹ Punjab ਦੇ, ਇੱਕ ਐਨ ਆਰ ਆਈ ਹੋ ਤੁਸੀਂ, ਇੱਕ ਮਿਹਨਤ ਕਰਕੇ ਤੁਸੀਂ ਇੱਥੇ ਜਗ੍ਹਾ ਖਰੀਦੀ, ਇੱਕ ਸਾਦੀ ਦੇਸ਼ ਦੇ ਵਿੱਚ ਆਪਣੇ Punjab ਦੇ ਵਿੱਚ ਇਨਵੈਸਟਮੈਂਟ ਕੀਤੀ, ਤੁਸੀਂ ਇੱਥੇ ਕੋਈ ਬਿਜ਼ਨਸ ਵੀ ਖੋਲ ਸਕਦੇ ਸੀ, ਪਰ ਇਹ ਚੀਜ਼ ਤੁਹਾਡੇ ਨਾਲ ਹੋ ਗਈ।
ਜੀ।
ਕੀ ਮੰਗ ਕਰਦੇ ਹੋ ਸਰਕਾਰ ਦੇ ਕੋਲੋਂ?
ਦੇਖੋ ਸਰ, ਸਰਕਾਰ ਤੋਂ, ਮੁੱਖ ਮੰਤਰੀ ਸਾਹਿਬ ਤੋਂ ਮੇਰੀ ਤਾਂ ਇੱਕੋ ਹੀ ਰਿਕੁਐਸਟ ਹੈ ਵੀ ਸਾਨੂੰ ਇਨਸਾਫ ਦਵਾਇਆ ਜਾਏ। ਸਾਡਾ ਇਸ 'ਚ ਕੀ ਕਸੂਰ ਹੈ? ਅਸੀਂ ਇੱਕ ਜਗ੍ਹਾ ਲਿੱਤੀ ਹੈ, ਅਸੀਂ ਉਹਦੀ ਰਜਿਸਟਰੀ ਕਰਾ ਕੇ ਬਾਉਂਡਰੀ ਵਾਲ ਕਰਵਾਤੀ ਹੈ। ਠੀਕ ਹੈ ਜੀ। ਹੁਣ ਅਸੀਂ ਬਾਹਰ ਰਹਿੰਦੇ ਹਾਂ, ਚਾਹੇ ਬੰਦਾ ਇੱਥੇ ਵੀ ਰਹਿੰਦਾ ਹੋਵੇ, ਹੁਣ ਰੋਜ਼ ਉਹ ਆਪਣੇ ਆ ਕੇ ਪਲਾਟਾਂ ਤੇ ਤਾਂ ਨਹੀਂ ਬੈਠ ਸਕਦਾ ਵੀ ਭਾਈ ਮੇਰੇ ਨਾਲ ਕੀ ਹੋ ਰਿਹਾ। ਇਹ ਤਾਂ ਬਿਲਡਰ ਦੀ ਹੀ ਜ਼ਿੰਮੇਵਾਰੀ ਹੈ ਨਾ ਵੀ ਉਹਦੇ ਉਹ ਕੋਈ ਓਵਰਨਾਈਟ ਇਹ ਕੰਮ ਹੋਇਆ ਨਹੀਂ ਵੀ ਰਾਤੋਂ ਰਾਤ ਇਹ ਤਾਰ ਪਾ ਗਏ। ਉਹਨੂੰ ਨੈਚੁਰਲੀ ਉਹਨਾਂ ਨੂੰ ਵੀ ਦੱਸਿਆ ਹੋਣਾ ਹੈ ਔਰ ਇਹਨਾਂ ਨੇ ਗਮਾਡਾ 'ਚ ਲਿਖ ਕੇ ਦਿੱਤਾ ਹੋਇਆ ਗਮਾਡਾ 'ਚ ਇਹਨਾਂ ਦਾ ਨਕਸ਼ਾ ਚੈੱਕ ਕਰ ਲਓ ਵੀ ਉਹਦੇ ਉੱਪਰੋਂ ਕੋਈ ਤਾਰ ਜਾਂਦੀ ਹੈ, ਕਿਸੇ ਪਲੋਟਿੰਗ ਤੋਂ ਕੋਈ ਤਾਰ ਜਾਂਦੀ ਹੈ? ਨਹੀਂ ਜਾਂਦੀ। ਇਹਨਾਂ ਨੇ ਗਮਾਡਾ 'ਚ ਲਿਖ ਕੇ ਦਿੱਤਾ ਹੁੰਦਾ ਵੀ ਜਦੋਂ ਆਪਾਂ ਇਹ ਕਲੋਨੀ ਕੱਟ ਰਹੇ ਹਾਂ, ਹੋਰ ਕਰ ਰਹੇ ਹਾਂ, ਵੀ ਭਾਈ ਹਰ ਚੀਜ਼ ਦੇ ਅਸੀਂ ਖੁਦ ਬਿਲਡਰ ਜ਼ਿੰਮੇਵਾਰ ਹੈ। ਜੇ ਕੋਈ ਵੀ ਸਰਕਾਰ ਤੋਂ ਕੋਈ ਇਹੋ ਜਿਹੀ ਚੀਜ਼ ਨਿਕਲਦੀ ਹੈ, ਤਾਰ ਨਿਕਲਦੀ ਹੈ, ਹੋਰ ਕੋਈ ਚੀਜ਼ ਨਿਕਲਦੀ ਹੈ, ਇੱਕ ਇੱਕ ਜਿਹੜਾ ਬੰਦੇ ਨੇ ਆਪਣਾ ਪਲਾਟ ਲੈ ਕੇ ਰਜਿਸਟਰੀ ਕਰਾ ਕੇ ਬਾਉਂਡਰੀ ਵਾਲ ਕਰਤੀ, ਹੋਰ ਇਹ ਤੋਂ ਬਾਅਦ ਮੈਂ ਇਹਦਾ ਕੀ ਕਰ ਸਕਦਾ? ਜੇ ਅੱਜ ਮੈਂ ਆਪਣੀ ਕੋਠੀ ਬਣਾਉਣ ਵਾਸਤੇ, ਘਰ ਬਣਾਉਣ ਵਾਸਤੇ ਐਫਰਟ ਕਰ ਸਕਦਾ, ਤਾਂ ਮੈਂ ਜੇ ਹੁਣ ਮਿਊਨਿਸਪੈਲਿਟੀ ਕਹਿੰਦੀ ਹੈ ਮੈਨੂੰ ਵੀ ਤੁਸੀਂ ਇਹ ਪਰਮਿਸ਼ਨ ਹੀ ਨਹੀਂ ਦੇਣੀ, ਤਾਂ ਹੁਣ ਮੈਂ ਇਹਦੇ ਵਿੱਚ ਕੀ ਕਰ ਸਕਦਾ? ਮੈਂ ਤਾਂ ਜਾ ਕੇ ਬਿਲਡਰ ਨੂੰ ਹੀ ਗੁਹਾਰ ਲਗਾ ਸਕਦਾ ਨਾ ਵੀ ਭਾਈ ਮੈਨੂੰ ਇਹਨੂੰ ਚੇਂਜ ਕਰਕੇ ਦਿਓ, ਮੇਰੇ ਪਲਾਟ ਚੇਂਜ ਕਰਕੇ ਦਿਓ, ਜਾਂ ਮੈਨੂੰ ਇਹਦਾ ਹੱਲ ਕੱਢ ਦਿਓ, ਇਹ ਤਾਰਾਂ ਹਟਵਾ ਦਿਓ। ਮੈਂ ਤਾਂ ਇਹੀ ਕਹਿ ਸਕਦਾ। ਹੁਣ ਸਾਨੂੰ ਤਾਂ ਪਤਾ ਨਹੀਂ ਇਹਨਾਂ ਦਾ ਕੀ ਪ੍ਰੋਸੀਜਰ ਹੈ, ਕੀ ਨਹੀਂ ਹੈ।
ਬਿਲਡਰ ਨੇ ਕੋਈ ਤੁਹਾਡੇ ਨਾਲ ਬਿਲਕੁਲ ਵੀ ਨਹੀਂ ਕਿਹਾ ਕਿ ਆਪਾਂ ਸਰਕਾਰ ਦੇ ਨਾਲ ਇਸ ਬਾਰੇ ਗੱਲ ਕਰਦੇ ਹਾਂ, ਆਪਾਂ ਗੱਲ ਕਰਦੇ ਇਸ ਦਾ ਇੱਕ ਸੋਰਟ ਆਊਟ ਕਰਦੇ ਇਸ ਚੀਜ਼ ਨੂੰ ਕਿ ਤੁਹਾਨੂੰ ਤੁਹਾਡੇ ਪਲਾਟ ਦਾ ਜਿਹੜਾ ਮੁੱਲ ਆ ਉਹ ਵੀ ਮਿਲ ਜਾਏ, ਜਾਂ ਜਿਹੜਾ ਘਾਟਾ ਸੀ ਅੱਧਾ ਅੱਧਾ ਕਰ ਲੈਂਦੇ, ਕੁਛ ਇੱਦਾਂ ਦਾ?
ਕੁਛ ਨਹੀਂ ਸਰ, ਨਹੀਂ ਨਹੀਂ, ਉਹਨਾਂ ਨੇ ਸਾਫ਼ ਕਹਿਤਾ ਵੀ ਦੇਖੋ ਤਾਰਾਂ ਤਾਂ ਹਟ ਹੀ ਨਹੀਂ ਸਕਦੀਆਂ। ਬਿਲਡਰ ਨੇ ਸਾਫ਼ ਇਹ ਗੱਲ ਕਹੀ ਹੈ ਵੀ ਤਾਰਾਂ ਤਾਂ ਹਟ ਹੀ ਨਹੀਂ ਸਕਦੀਆਂ, ਇਹ ਤਾਂ ਪੋਸੀਬਲ ਹੀ ਹੈ ਨਹੀਂ। ਦੂਸਰੀ ਗੱਲ, ਪਹਿਲਾਂ ਸਾਨੂੰ ਮੈਨੂੰ ਕਹਿੰਦਾ ਰਿਹਾ ਵੀ ਮੈਂ ਤੁਹਾਡੇ ਪਲਾਟ ਜਿਹੜੇ ਹੈਗੇ ਚੇਂਜ ਕਰਕੇ ਦੇ ਦਿੰਦਾ, ਇਹ ਤਿੰਨ ਪਲਾਟਾਂ ਦੇ ਬਦਲੇ ਮੈਂ ਤੁਹਾਨੂੰ ਤਿੰਨ ਪਲਾਟ ਦੇ ਦਿੰਦਾ, ਕਿਸੇ ਹੋਰ ਜਗ੍ਹਾ ਤੇ ਦੇ ਦਿੰਦਾ ਜਿੱਥੇ ਤੁਸੀਂ ਆਪਣੀ ਮਕਾਨ ਪਾ ਸਕਦੇ ਹੋ, ਸਾਰੀ ਕਰ ਸਕਦੇ ਹੋ, ਜੋ ਜਿਵੇਂ ਤੁਹਾਨੂੰ ਠੀਕ ਲੱਗਦਾ। ਪਹਿਲਾਂ ਰਿਪਲੇਸਮੈਂਟ ਕਰਨ ਦੀ ਗੱਲ ਹੋਈ ਸੀ, ਕਹਿੰਦੇ ਰਹੇ ਦਿੰਨਾ ਦਿੰਨਾ ਦਿੰਨਾ, ਪਰ ਕੋਈ ਕਿਸੇ ਕਿਸਮ ਦੀ ਕੋਈ ਵੀ ਰਿਲੈਕਸ ਕੁਛ ਨਹੀਂ, ਸਾਨੂੰ ਉਹ ਤੋਂ ਬਾਅਦ ਕੋਈ ਚੀਜ਼ ਨਹੀਂ ਦਿੱਤੀ ਗਈ।
ਐਨ ਆਰ ਆਈ ਹੋਣ ਦੇ ਨਾਤੇ ਕੀ ਕੀ ਮਨ ਦੇ ਵਿੱਚ ਇਸ ਵੇਲੇ ਆ ਰਿਹਾ ਕਿ Punjab ਦੇ ਵਿੱਚ ਆਵਾਂਗਾ, ਇਹ ਸੋਚਿਆ ਸੀ ਕਦੀ ਇਹ ਸਭ ਹੋਊਗਾ ਮੇਰੇ ਨਾਲ? ਕਿਉਂਕਿ ਐਨ ਆਰ ਆਈ ਹੋਣ ਦੇ ਨਾਤੇ ਬਹੁਤ ਵੱਡੀ ਗੱਲ ਆ, ਤੁਸੀਂ ਉੱਥੋਂ ਦੀ ਆ ਕੇ ਇੱਥੇ ਇਨਵੈਸਟਮੈਂਟ ਕਰ ਰਹੇ ਹੋ, ਜਗ੍ਹਾ ਖਰੀਦ, ਕਦੀ ਸੋਚਿਆ ਸੀ ਕਿ ਮੈਂ ਐਨ ਆਰ ਆਈ ਜਦ ਬਣ ਜਾਵਾਂਗਾ, ਮਿਹਨਤ ਕਰਕੇ ਖਰੀਦਾਂਗਾ ਇਹ ਸਭ? ਆਪਣੀ ਮਾਂ ਨੂੰ ਘਰ ਦੇਣਾ ਸੀ ਤੁਸੀਂ, ਉਹ ਨਹੀਂ ਦੇ ਪਾ ਰਹੇ ਹੋ, ਕੀ ਕਹਿਣਾ ਚਾਹੋਗੇ?
ਨਹੀਂ ਸਰ, ਹੁਣ ਆਪਣੇ ਦਿਲ ਨੂੰ ਤਾਂ ਦੁੱਖ ਹੀ ਹੁੰਦਾ ਵੀ ਇਹਦਾ ਮਤਲਬ ਸਾਨੂੰ ਇੱਥੇ ਹਿੰਦੁਸਤਾਨ 'ਚ, ਮਤਲਬ ਇੰਡੀਆ 'ਚ, Punjab 'ਚ ਕੋਈ ਚੀਜ਼ ਇਨਵੈਸਟਮੈਂਟ ਕਰਨੀ ਨਹੀਂ ਚਾਹੀਦੀ, ਕਿਸੇ ਚੀਜ਼ ਸਾਨੂੰ ਖਰੀਦਣੀ ਨਹੀਂ ਚਾਹੀਦੀ। ਸੌ ਵਾਰ ਅਗਲੇ ਅੱਗੇ ਕੋਈ ਚੀਜ਼ ਖਰੀਦਣ ਵਾਸਤੇ ਜਾਂ ਇਨਵੈਸਟਮੈਂਟ ਕਰਨ ਵਾਸਤੇ ਸੌ ਵਾਰ ਇਹ ਚੀਜ਼ਾਂ ਫਿਰ ਧਿਆਨ 'ਚ ਆਉਂਦੀ ਹੈ ਵੀ ਅਸੀਂ ਤਾਂ ਆਪਣਾ ਪੈਸਾ ਬਰਬਾਦ ਹੀ ਕਰ ਰਹੇ ਹਾਂ ਨਾ। ਇਹਦਾ ਮਤਲਬ ਉੱਥੇ ਮਿਹਨਤ ਕਰਕੇ ਪੈਸਾ ਕਮਾਓ ਤਾਂ ਉੱਥੇ ਹੀ ਅਸੀਂ ਖਰੀਦੀਏ, ਉੱਥੇ ਹੀ ਠੀਕ ਰਹੀਏ, ਇਹਦੇ ਨਾਲ ਚੰਗਾ ਤਾਂ ਅਸੀਂ ਇਹ ਸੋਚਦੇ ਹਾਂ ਆਪਣਾ ਦੇਸ਼ ਹੈ ਯਾਰ, ਆਪਣੇ ਦੇਸ਼ 'ਚ ਰਹਿਣਾ ਹੈ, ਆਪਣੇ ਰੂਟਸ ਨਾਲ ਜੁੜੇ ਕੇ ਰਹਿਣਾ ਹੈ, ਉਹ ਕਿਵੇਂ ਰਹਾਂਗੇ ਜੇ ਇਹੋ ਜਿਹੇ ਕੰਮ ਹੋਣਗੇ ਤਾਂ।
ਜਦ ਉੱਥੇ ਹੀ ਇਹ ਚੀਜ਼ਾਂ ਹੁੰਦੀਆਂ ਨੇ ਤੇ ਦਿਲ ਦੇ ਵਿੱਚ ਕੀ ਬੀਤਦਾ ਹੋਊਗਾ ਤੁਹਾਡੇ?
ਚਲੋ ਬਸ ਉਹੀ ਉਦਾਸ ਹੈ ਜੀ, ਦਿਲ ਮਤਲਬ ਪਰੇਸ਼ਾਨ ਹੈ ਵੀ ਕੀ ਯਾਰ ਕੀ ਗਲਤੀ ਕਰ ਲਈ ਹੈ। ਇਹੀ ਗਲਤੀ ਕਰ ਲਈ ਵੀ ਕਿਸੇ ਤੇ ਭਰੋਸਾ ਕਰਕੇ ਆਪਾਂ ਤੋਂ ਕਿਸੇ ਤੋਂ ਚੀਜ਼ ਲਿੱਤੀ ਹੈ, ਪੈਸੇ ਦੇ ਕੇ ਲਿੱਤੀ ਹੈ, ਤੇ ਉਹਦੇ ਨਾਲ ਫਿਰ ਤੁਹਾਡੇ ਨਾਲ ਇਹੋ ਜਿਹਾ ਕੰਮ ਹੋ ਜੇ। ਹੁਣ ਮੇਰੀ ਤਾਂ ਇਹ ਚੀਜ਼ ਮਿੱਟੀ ਹੈ ਅੱਜ, ਇਹਨੂੰ ਨਾ ਮੈਂ ਇੱਥੇ ਕੁਝ ਬਣਾ ਸਕਦਾ, ਨਾ ਮੈਂ ਕਿਸੇ ਨੂੰ ਵੇਚ ਸਕਦਾ, ਨਾ ਕੋਈ ਖਰੀਦੇਗਾ, ਨਾ ਇੱਥੇ ਕੋਈ ਮੈਂ ਇਹੋ ਜਿਹਾ ਕੋਈ ਕੰਮ ਕਰ ਸਕਦਾ। ਕਿਉਂ? ਇਹ ਰੈਜ਼ੀਡੈਂਸ਼ੀਅਲ ਏਰੀਆ, ਇੱਥੇ ਇਹ ਨਹੀਂ ਹੈਗਾ ਵੀ ਮੈਂ ਕੱਲ੍ਹ ਨੂੰ ਕੋਈ ਸਟੋਰ ਕਰ ਲਾਂ, ਹੋਰ ਕਰ ਲਾਂ, ਉਹ ਵੀ ਨਹੀਂ ਹੋ ਸਕਦਾ।
ਬਿਲਕੁਲ।
ਉਹਦੇ ਵਾਸਤੇ ਵੀ ਉਹ ਸਾਫ਼ ਮਨਾ ਕਰਦੇ ਨੇ। ਤੁਹਾਨੂੰ ਮਿਊਨਿਸਪੈਲਿਟੀ ਕਹਿੰਦੀ ਅਸੀਂ ਬਿਜਲੀ ਦਾ, ਮਿਊਨਿਸਪੈਲਿਟੀ ਕਹਿੰਦੀ ਨਕਸ਼ਾ ਤਾਂ ਤੁਸੀਂ ਦੂਰ ਦੀ ਗੱਲ ਹੈ, ਤੁਹਾਨੂੰ ਬਿਜਲੀ ਦਾ ਕਨੈਕਸ਼ਨ ਵੀ ਨਹੀਂ ਮਿਲ ਸਕਦਾ ਉਰੇ। ਬਿਜਲੀ ਡਿਪਾਰਟਮੈਂਟ ਵੀ ਤੁਹਾਨੂੰ ਬਿਜਲੀ ਦਾ ਕਨੈਕਸ਼ਨ ਵੀ ਨਹੀਂ ਦੇਵੇਗਾ।
ਤੇ ਤਾਰਾਂ ਹੀ ਇਹ ਬਿਜਲੀ ਦੀਆਂ ਨਿਕਲੀਆਂ ਨੇ ਉੱਤੋਂ।
ਉਹੀ ਕਹਿੰਦੇ ਨੇ ਕਿ ਜੇ ਬਿਜਲੀ ਦਾ ਕਨੈਕਸ਼ਨ ਦੇ ਦਿੱਤਾ ਤਾਂ ਤੁਹਾਡੇ ਉਹ ਅਰਥਿੰਗ ਹੋ ਕੇ ਉੱਥੇ ਉਹ ਅੱਗ ਲੱਗਣ ਦਾ ਹੋਰ ਡਰ ਹੈ, ਇਹ ਖਤਰਾ ਹੈ। ਉਹ ਇਹ ਵੀ ਗੱਲ ਕਹਿ ਰਹੇ ਨੇ ਮੈਨੂੰ।
ਬਿਲਕੁਲ, ਅਸੀਂ ਆਵਾਜ਼ ਵੀ ਸੁਣ ਸਕਦੇ ਹਾਂ ਲਗਾਤਾਰ ਤਾਰਾਂ ਦੀ।
ਉਹ ਆਵਾਜ਼ ਤੁਹਾਨੂੰ ਕਲੀਅਰ ਆਵਾਜ਼ ਤੁਹਾਨੂੰ ਸੁਣ ਰਹੀ ਹੋਊਗੀ, ਦੇਖੋ ਕਿਵੇਂ ਆਵਾਜ਼ ਆ ਰਹੀ ਹੈ। ਇੱਥੇ ਕੋਈ ਕਿਵੇਂ ਰਹਿ ਸਕਦਾ ਮੈਨੂੰ ਦੱਸੋ?
ਜੇ ਇੱਥੇ ਘਰ ਬਣਾਇਆ ਵੀ ਜਾਂਦਾ ਹੈ ਤਾਂ ਬਹੁਤ ਰਿਸਕੀ ਹੋਵੇਗਾ। ਬਿਲਕੁਲ ਪਰਮਿਸ਼ਨ ਹੀ ਨਹੀਂ ਦਿੱਤੀ ਜਾ ਰਹੀ ਘਰ ਬਣਾਉਣ ਦੀ। ਐਨ ਆਰ I Punjab ਦੇ ਵਿੱਚ ਆਉਂਦੇ ਨੇ, ਸੋਚਦੇ ਨੇ ਅਸੀਂ ਇੱਥੇ ਜਗ੍ਹਾ ਖਰੀਦ ਕੇ ਆਪਣਾ ਸੁਪਨਿਆਂ ਵਾਲਾ ਘਰ ਬਣਾਵਾਂਗੇ, ਤੇ ਐਂਡ ਦੇ ਵਿੱਚ ਉਹਨਾਂ ਨੂੰ ਆਹ ਸਭ ਝੱਲਣਾ ਪੈਂਦਾ, ਧੱਕੇ ਖਾਣੇ ਪੈਂਦੇ ਨੇ, ਮੀਡੀਆ ਦੇ ਅੱਗੇ ਆਉਣਾ ਪੈਂਦਾ ਕਿ ਸਾਨੂੰ ਸਾਡੀ ਖਰੀਦੀ ਹੋਈ ਜਗ੍ਹਾ ਹੀ ਦੇ ਦੇਵੋ। ਤੇ ਜਾਂਦੇ ਜਾਂਦੇ ਤੁਸੀਂ ਕੀ ਮੰਗ ਕਰਨਾ ਚਾਹੋਗੇ ਸਰਕਾਰ ਦੇ ਅੱਗੇ ਤੇ ਪ੍ਰਸ਼ਾਸਨ ਦੇ ਅੱਗੇ, ਕੀ ਤੁਹਾਨੂੰ ਇਹ ਪਲਾਟ ਦੇ ਬਦਲੇ ਕੋਈ ਰਿਪਲੇਸਮੈਂਟ ਚਾਹੀਦੀ ਹੈ ਜਾਂ ਤੁਹਾਨੂੰ ਤੁਹਾਡੇ ਬਣਦੇ ਪੈਸੇ ਦਿੱਤੇ ਜਾਣ?
ਨਹੀਂ, ਮੈਨੂੰ ਸਿਰਫ ਰਿਪਲੇਸਮੈਂਟ ਚਾਹੀਦੀ ਹੈ, ਜਾਂ ਤਾਂ ਮੈਨੂੰ ਪਲਾਟ ਦੇ ਅਗੇਂਸਟ ਪਲਾਟ ਦਿੱਤੇ ਜਾਣ। ਇਹਨਾਂ ਕੋਲ ਬਹੁਤ ਜਗ੍ਹਾ ਹੈ, ਇੱਥੇ ਵੀ ਇਹਨਾਂ ਕੋਲ ਜਗ੍ਹਾ ਹੈਗੀ ਹੈ, ਦੂਸਰੀ ਜਗ੍ਹਾ ਵੀ ਇਹਨਾਂ ਕੋਲ ਕਲੋਨੀਆਂ 'ਚ ਜਗ੍ਹਾ ਹੈਗੀ ਹੈ, ਠੀਕ ਹੈ ਜੀ। ਜਾਂ ਤਾਂ ਮੈਨੂੰ ਪਲਾਟ ਦੇ ਅਗੇਂਸਟ ਪਲਾਟ ਦਿੱਤੇ ਜਾਣ। ਪਲਾਟ ਦੇ ਅਗੇਂਸਟ ਪਲਾਟ ਨਹੀਂ ਦੇਣਾ ਮੈਨੂੰ, ਪਲਾਟ ਦੇ ਅਗੇਂਸਟ ਇਹਨਾਂ ਦੇ ਫਲੈਟਸ ਬਣਦੇ ਆ, ਮੈਨੂੰ ਫਲੈਟ ਦਿੱਤਾ ਜਾਵੇ। ਮੇਰੀ ਜਿੰਨੀ ਅੱਜ ਦੀ ਰੇਟ ਅੱਜ ਦੇ ਹਿਸਾਬ ਨਾਲ ਜੋ ਮੇਰੀ ਜਗ੍ਹਾ ਦੀ ਵੈਲਿਊ ਹੈ, ਮੈਨੂੰ ਉਸ ਜਗ੍ਹਾ ਦੀ ਵੈਲਿਊ ਦੇ ਹਿਸਾਬ ਨਾਲ ਮੈਨੂੰ ਜਾਂ ਤਾਂ ਫਲੈਟ ਦਿੱਤੇ ਜਾਣ ਜੋ ਬਣਦੇ ਨੇ, ਠੀਕ ਹੈ ਜੀ, ਜਾਂ ਮੈਨੂੰ ਜਗ੍ਹਾ ਦੇ ਬਦਲੇ ਮੈਨੂੰ ਕਲੀਨ ਪਲਾਟ ਦਿੱਤੇ ਜਾਣ, ਜਿੱਥੇ ਇਹੋ ਜਿਹੀ ਕਿਸੇ ਕਿਸਮ ਦੀ ਕੋਈ ਸਮੱਸਿਆ ਮੈਨੂੰ ਫੇਸ ਨਾ ਕਰਨੀ ਪਏ। ਮੈਂ ਘਰ ਬਣਾਉਣਾ ਸਾਹਿਬ, ਸਿੱਧੀ ਗੱਲ ਇਹ ਹੈ, ਮੈਂ ਬਣਾਉਣਾ ਘਰ, ਮੈਂ ਆਪਣੇ ਬਜ਼ੁਰਗ ਮਾਂ-ਬਾਪ ਨੂੰ ਘਰ ਬਣਾ ਕੇ ਦੇ ਕੇ ਜਾਣਾ ਹੈ। ਮੇਰੀ ਸਿੱਧੀ ਰਿਕੁਐਸਟ ਇਹ ਹੈ, ਮੈਂ ਆਪਣੇ ਬਜ਼ੁਰਗ ਮਾਂ-ਬਾਪ ਨੂੰ ਛੱਤ ਦੇਣੀ ਹੈ। ਮੇਰੀ ਪ੍ਰਸ਼ਾਸਨ ਸਰਕਾਰ ਅੱਗੇ ਬੇਨਤੀ ਹੈ ਵੀ ਮੇਰਾ ਇਹ ਮਸਲਾ ਹੱਲ ਕਰਵਾਇਆ ਜਾਵੇ ਜਲਦੀ ਤੋਂ ਜਲਦੀ। ਮੈਂ ਆਲਰੇਡੀ ਆਪਣਾ ਇੱਕ ਸਾਲ ਬਰਬਾਦ ਕਰ ਚੁੱਕਿਆ ਇਹਨਾਂ ਦੇ ਉਹਨਾਂ ਦੇ ਆਫਿਸ ਜਾ ਜਾ ਕੇ ਧੱਕੇ ਖਾ ਚੁੱਕੇ ਹਾਂ, ਉਹਨਾਂ ਨੂੰ ਬਥੇਰੀ ਵਾਰ ਰਿਕੁਐਸਟ ਕਰ ਚੁੱਕੇ ਹਾਂ, ਕੋਈ ਕਿਸੇ ਕਿਸਮ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਠੀਕ ਹੈ ਜੀ।
ਸੋ ਪ੍ਰਸ਼ਾਸਨ ਦੇ ਅੱਗੇ ਐਨ ਆਰ I America ਤੋਂ ਆਏ ਨੇ, ਉਹਨਾਂ ਤੋਂ ਉਹਨਾਂ ਦੇ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਜਿਹੜਾ ਮੇਰਾ ਪਲਾਟ ਆ ਉਸ ਦਾ ਹੱਲ ਕੀਤਾ ਜਾਵੇ, ਨਹੀਂ ਤੇ ਮੈਨੂੰ ਮੇਰਾ ਜੋ ਪਲਾਟ ਦਾ ਬਣਦਾ ਉਹ ਦਿੱਤਾ ਜਾਵੇ, ਕਿਉਂਕਿ ਬਿਲਕੁਲ ਆਵਾਜ਼ ਵੀ ਸੁਣੀ ਜਾ ਸਕਦੀ ਹੈ ਕਿੰਨਾ ਰਿਸਕ ਹੋਵੇਗਾ ਇੱਥੇ ਰਹਿਣਾ। ਹਾਲਾਂਕਿ ਇੱਥੇ ਪਰਮਿਸ਼ਨ ਵੀ ਨਹੀਂ ਮਿਲ ਰਹੀ, ਪਰ ਜਦ ਇਹਨਾਂ ਨੇ ਇਹ ਪਲਾਟ ਖਰੀਦੇ ਸੀ ਇਹਨਾਂ ਨੂੰ ਕੁਝ ਨਹੀਂ ਦੱਸਿਆ ਗਿਆ ਤੇ ਇਹ ਯੂ ਐਸ ਏ ਰਹਿੰਦੇ ਸੀ। ਯੂ ਐਸ ਏ ਇਹਨਾਂ ਨੂੰ ਕੋਈ ਵੀ ਕਾਲ ਜਾਂ ਮੈਸੇਜ ਕਰਕੇ ਪ੍ਰਸ਼ਾਸਨ ਦੇ ਕਿਸੇ ਅਧਿਕਾਰੀ ਦੇ ਵੱਲੋਂ ਨਹੀਂ ਦੱਸਿਆ ਗਿਆ ਕਿ ਇੱਧਰੋਂ ਤਾਰਾਂ ਨਿਕਲ ਰਹੀਆਂ ਨੇ ਤੇ ਤੁਸੀਂ ਇਹ ਚੀਜ਼ ਜਰ ਲਵੋਗੇ ਜਾਂ ਨਹੀਂ। ਇਹ ਚੀਜ਼ਾਂ ਦਾ ਕੋਈ ਵੀ ਇਹਨਾਂ ਨੂੰ ਅਪਡੇਟ ਨਹੀਂ ਦਿੱਤਾ ਗਿਆ ਤੇ ਸਿੱਧੀਆਂ ਇਹਨਾਂ ਦੇ ਪਲਾਟ ਦੇ ਉੱਤੋਂ ਹਾਈ ਵੋਲਟੇਜ ਦੇ ਜਿਹੜੀਆਂ ਤਾਰਾਂ ਕੱਢ ਦਿੱਤੀਆਂ ਗਈਆਂ।
ਹੁਣ ਬਿਲਡਰ ਦੇ ਨਾਲ ਵੀ ਗੱਲਬਾਤ ਕਰਾਂਗੇ, ਮਿਸਟਰ ਗਿੱਲ ਦੇ ਨਾਲ, ਤੇ ਉਹਨਾਂ ਦਾ ਵੀ ਪੱਖ ਤੁਹਾਡੇ ਅੱਗੇ ਰੱਖਾਂਗੇ ਕਿ ਉਹਨਾਂ ਦਾ ਇਸ ਸਭ ਦੇ ਉੱਤੇ ਕੀ ਕਹਿਣਾ ਹੈ।
ਇੱਕ ਐਨਆਰਆਈ ਦੇ ਵੱਲੋਂ ਗਿਲਕੋ ਤੇ ਇਲਜ਼ਾਮ ਲਗਾਇਆ ਗਿਆ ਸੀ ਕਿ ਉਹਨਾਂ ਨੂੰ ਪਲਾਟ ਵੇਚਿਆ ਗਿਆ ਸੀ, ਬਾਅਦ ਦੇ ਵਿੱਚ ਉੱਥੋਂ ਹਾਈ ਵੋਲਟੇਜ ਤਾਰਾਂ ਕਢਵਾ ਦਿੱਤੀਆਂ ਗਈਆਂ, ਜੋ ਕਿ ਉਹਨਾਂ ਦੇ ਨਾਲ ਸਰਾਸਰ ਫਰਾਡ ਹੈ। ਜਦੋਂ ਸਾਡੀ ਟੀਮ ਗਿਲਕੋ ਦੇ ਦਫ਼ਤਰ ਪਹੁੰਚੀ, ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੀ, ਤਾਂ ਉਹਨਾਂ ਨੇ ਕਿਹਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਆਪਣਾ ਪੱਖ ਦੇ ਦੇਵਾਂਗੇ। ਹੁਣ ਉਹਨਾਂ ਦੇ ਮਾਲਕ ਰਣਜੀਤ ਸਿੰਘ ਗਿੱਲ ਦਾ ਬਿਆਨ ਸਾਹਮਣੇ ਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਉਹਨਾਂ ਨੇ ਇਹਨਾਂ ਨੂੰ ਪਲਾਟਾਂ ਦੀ ਰਜਿਸਟਰੀ ਕਰਵਾ ਦਿੱਤੀ ਸੀ। ਉਦੋਂ ਤੱਕ ਪਾਵਰਕਾਮ ਦੇ ਵੱਲੋਂ ਕੋਈ ਵੀ ਅਜਿਹੀ ਜਾਣਕਾਰੀ ਨਹੀਂ ਸੀ ਕਿ ਉੱਥੇ ਗ੍ਰਿਡ ਲੱਗੇਗਾ ਜਾਂ ਹਾਈ ਵੋਲਟੇਜ ਤਾਰਾਂ ਕੱਢੀਆਂ ਜਾਣਗੀਆਂ। ਪੰਦਰਾਂ ਜਾਂ ਸੋਲਾਂ ਦੇ ਵਿੱਚ ਵਿੱਚ ਇੱਥੇ ਗ੍ਰਿਡ ਲੱਗ ਗਿਆ। ਦੋ ਹਜ਼ਾਰ ਪੰਦਰਾਂ ਦੋ ਹਜ਼ਾਰ ਸੋਲਾਂ ਦੇ ਵਿੱਚ ਗ੍ਰਿਡ ਲੱਗਿਆ, ਉਸ ਤੋਂ ਬਾਅਦ ਵਾਇਰ ਕੱਢ ਦਿੱਤੀਆਂ ਗਈਆਂ। ਉਹਨਾਂ ਨੇ ਕਿਹਾ ਕਿ ਅਸੀਂ ਤਾਂ ਇਹਨਾਂ ਨੂੰ ਸਾਫ਼ ਸੁਥਰਾ ਪਲਾਟ ਦਿੱਤਾ ਸੀ। ਜਦੋਂ ਇਹ ਗ੍ਰਿਡ ਲਗਾਇਆ ਗਿਆ, ਤਾਰਾਂ ਕੱਢੀਆਂ ਗਈਆਂ, ਉਦੋਂ ਇਹ ਪਰਿਵਾਰ ਇੱਥੇ ਨਹੀਂ ਰਹਿ ਰਿਹਾ ਸੀ, ਉਦੋਂ ਇਹ ਪਰਿਵਾਰ ਵਿਦੇਸ਼ ਦੇ ਵਿੱਚ ਸੀ, ਇਸ ਕਰਕੇ ਇਹ ਨਹੀਂ ਰੋਕ ਪਾਏ। ਹੁਣ ਇਸ ਦੇ ਵਿੱਚ ਸਾਡੀ ਕੋਈ ਗਲਤੀ ਨਹੀਂ ਹੈ, ਅਸੀਂ ਤਾਂ ਇਹਨਾਂ ਨੂੰ ਇੱਕ ਸਾਫ਼ ਸੁਥਰਾ ਪਲਾਟ ਦਿੱਤਾ ਸੀ।